ਹਾਂ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਬਾਈ ਆਪਾਂ ਫਾਰਮ ਚੋਂ ਕਵਰ ਕਰ ਰਹੇ ਹਾਂ। ਫਾਰਮ 'ਚ ਬਾਈ ਇੱਕ ਵੈੜ ਵਿਕਾਊ ਆ, ਆਓ ਪੁੱਛ ਲੈਂਦੇ ਹਾਂ ਬਾਈ ਤੋਂ ਡਿਟੇਲ। ਤਾਜੀ ਸੂਈ ਵੀ ਆ, ਆਓ ਪੁੱਛ ਲੈਂਦੇ ਬਾਈ ਜੀ। ਸਤਿ ਸ਼੍ਰੀ ਅਕਾਲ, ਹੋ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਵੀਰੇ।
ਵਧੀਆ ਬਾਈ, ਨਾਮ ਤੇ ਐਡਰੈਸ ਬੋਲ।
ਪੂਰੇ ਵਧੀਆ ਡਾਕਟਰ ਸਾਹਿਬ। ਬਾਈ ਨਾਮ ਮੇਰਾ ਹਰਦੀਪ ਸਿੰਘ ਹੈ ਜੀ, ਪਿੰਡ ਭਦੌੜਾ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਜ਼ਿਲ੍ਹਾ? ਠੀਕ ਆ ਬਾਈ, ਮੋਬਾਈਲ ਨੰਬਰ ਬੋਲ।
ਛਿਹੱਤਰ ਪੰਜ ਅਠੱਤਰ ਚੌਦਾਂ ਅੱਠ ਬਿਆਸੀ ਹੈ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਇੱਕ ਵੈੜ ਵਿਕਾਊ ਆਪਣੇ ਫਾਰਮ 'ਚ?
ਹਾਂ ਜੀ, ਇੱਕ ਵੈੜੀ ਹੈ ਇਹ ਅੱਜ ਬਾਈ।
ਠੀਕ ਆ ਬਾਈ। ਬਾਈ ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਇਹ ਦੂਜੇ ਸੂਏ ਸੂਈ ਵੀ ਹੈ ਡਾਕਟਰ। ਇਹਨੂੰ ਸੂਈ ਨੂੰ ਹੋ ਗਏ ਬਾਰਾਂ ਤੇਰਾਂ ਦਿਨ। ਉਹ ਵੱਛੀ ਆ ਜਰਸੀ ਜੀ ਮੰਗ ਰਹੇ ਤੇ।
ਠੀਕ ਆ, ਵੱਛੀ ਜ਼ਰੂਰ ਦਿਖਾਵਾਂਗੇ ਬਾਈ, ਉਹ ਖੜੀ ਆ ਲਾਲ ਜੀ।
ਹਾਂ, ਉਹ ਨਾਲ ਹੀ ਦੇ ਦੇਣੀ ਹੈ ਜੀ।
ਠੀਕ ਆ ਬਾਈ, ਕਿੰਨੇ ਦੁੱਧ ਤੇ ਆ ਹੁਣ?
ਹਾਂ, ਹੁਣ ਇਸ ਵਕਤ ਇਹਦੇ ਥੱਲੇ ਵੀਹ ਕੁ ਲੀਟਰ ਦੁੱਧ ਆ ਜੀ, ਆ ਕੰਡੇ ਵਾਲਾ ਜਿਹੜਾ।
ਨੈਟ ਤਿਆਰ ਆ ਬਾਈ? ਚਵਾਈ ਚੁਈ ਕਿਵੇਂ?
ਚਵਾਈ ਠੀਕ ਹੈ ਜੀ, ਮਸ਼ੀਨ ਤੇ ਹੁੰਦੀ ਆਪਣੇ ਚਵਾਈ ਇੱਥੇ ਸਾਰੀ।
ਠੀਕ ਆ, ਫਾਰਮ ਚ ਆ ਬਾਈ, ਮਸ਼ੀਨ ਤੇ ਚਵਾਈ ਜਿਹੜੀ ਹੁੰਦੀ ਆ।
ਹਾਂ,
ਫੇਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਕੱਦ ਵੱਡ ਚੰਗਾ, ਥਣ ਲੇਵਾ ਬੜਾ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ।
ਉਧਰ ਗਾਈਆਂ ਦੀ ਚਵਾਈ ਹੁੰਦੀ ਸੀ ਤਾਂ ਪਾਸੇ ਕਰ ਲਈ ਵੀ ਡਰਨਾ ਜਾ।
ਹਾਂ ਕੋਈ ਚੱਕਰ ਨਹੀਂ, ਖੋਲ ਲਾ ਬਾਈ, ਤੋੜ ਕੇ ਦਿਖਾ ਦੇ, ਨਾਲੇ ਬੱਚੇ ਕੋਲੇ ਲੈ ਜਾਂਦੇ, ਬੱਚਾ ਦਿਖਾ ਦੇਂਗੇ। ਕੱਦ ਵੱਡ ਬਹੁਤ ਚੰਗਾ, ਜਾਤ ਬਰੀਡ ਫੁੱਲ ਚੰਗੀ ਆ। ਵੀਹ ਲੀਟਰ ਜਿਹੜਾ ਦੁੱਧ ਹੁਣ ਨੈਟ ਤਿਆਰ ਆ। ਤੋਰਾ ਧਾਰਾ ਬਾਈ ਵੈੜ ਦਾ ਬਹੁਤ ਚੰਗਾ ਗਾ, ਚੰਗੀ ਆ, ਸੁਨੱਖੀ ਆ ਬਾਈ ਵੈੜ। ਥਣ ਲੈ ਬਾਈ ਬੜਾ ਕਮਾਲ ਦਾ ਗਾ। ਤੇ ਮਸ਼ੀਨ ਤੇ ਬਾਈ ਕਹਿੰਦਾ ਜਿਹੜੀ ਇਹਦੀ ਚਵਾਈ ਹੁੰਦੀ ਆ। ਬੱਚਾ ਮਗਰ ਵੱਛੀ ਆ, ਵੱਛੀ ਵੀ ਚੰਗੀ ਆ ਬਾਈ। ਆਹ ਬੱਚਾ ਇਹਦਾ ਮਗਰ ਵੱਛੀ ਆ, ਆਹੀ ਆ ਵੱਛੀ ਬਾਈ ਹੁਣ।
ਹਾਂਜੀ ਹਾਂ, ਵੱਛੀ ਲਾਲ ਇਹੀ ਹੈ ਜਰਸੀ ਜੀ।
ਜੀ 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 ਜੀ। ਮੁੱਲ ਕੀ ਆ ਬਾਈ ਇਹਦਾ?
ਮੁੱਲ ਡਾਕਟਰ ਸਾਹਿਬ ਇਹਦਾ ਨੱਬੇ ਹਜ਼ਾਰ ਰੁਪਏ ਜੀ।
ਮਾਨਤਾਨ ਹੋ ਜੂ ਬਾਈ?
ਮਾੜਾ ਮੋਟਾ ਜਿਹਾ ਕਰਦਾ ਵੀ ਤਾਂ ਜਾਇਜ਼ ਹੀ ਰੱਖਿਆ ਮੁੱਲ।
ਨੱਬੇ ਹਜ਼ਾਰ ਰੁਪਿਆ ਬਾਈ ਨੇ ਮੁੱਲ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਬੈੜ ਚੰਗੀ ਆ ਬਾਈ, ਕੱਦ ਬੈੱਡ ਵਾਲੀ ਆ, ਫਾਰਮ ਵਾਲੀ ਬੈੜ ਆ, ਥੋੜਾ ਖੁੱਲੀ ਰਹਿੰਦੀ ਆ ਇੱਥੇ ਬਾਈ।
ਕੱਦ ਕਾਠ ਬਹੁਤ ਵੱਡਾ ਜੀ।
ਧਲਿਆਰਾ ਅੱਜ ਪਾਇਆ ਬਾਈ ਨੇ, ਉਹਦਾ ਕਰਕੇ ਭਾਈ ਦੀ ਨੱਠਦੀ ਜੇ ਸੀਗੀ।
ਹਾਂ, ਇਹ ਨਹੀਂ, ਇੱਕ ਤਾਂ ਡਾਕਟਰ ਇਉਂ ਵੀ ਜਿਹਨੇ ਚੋਕੇ ਦੇਖਣੀ ਆ, ਚੋਵਾਈ ਇਹਦੀ ਮਸ਼ੀਨ ਤੇ ਹੋਊਗੀ।
ਹੂੰ ਠੀਕ ਆ ਬਾਈ,
ਦੂਸਰੇ ਨੰਬਰ ਤੇ ਵੀ ਜਮਾ ਟਾਈਮ ਤੇ ਆਵੇ, ਕਿਉਂ ਵੀ ਐ ਵੀ ਅਗਲਾ ਪੰਜ ਚਾਰ ਵਜੇ ਆ ਕੇ ਕਹਿੰਦਾ ਜੀ ਚੋ ਦੋ, ਫਿਰ ਉਹ ਚੋ ਕੇ ਪਸ਼ੂ ਨੇ ਦੁੱਧ ਨਹੀਂ ਕੱਢਦਾ।
ਠੀਕ ਆ। ਹੂੰ ਸਹੀ ਗੱਲ ਆ ਬਾਈ, ਟਾਈਮ ਟੂ ਟਾਈਮ ਚੋਲੇ।
ਠੀਕ ਆ, ਹਾਂ, ਟਾਈਮ ਤੋਂ ਟਾਈਮ ਚੋ ਕੇ ਆਪਦੀ ਮਸ਼ੀਨ ਲੱਗੀ ਆ, ਕੰਡਾ ਪਿਆ ਜੋਖ ਲੈ।
ਠੀਕ ਆ ਬਾਈ, ਸਹੀ ਗੱਲ ਆ ਬਾਈ।
ਹਾਂਜੀ,
ਮਸ਼ੀਨ ਤੇ ਬਾਈ ਕਹਿੰਦਾ ਆਪਾਂ ਚਵਾਈ ਕਰਦੇ ਆ।
ਹੱਥੀ ਕਿਤੇ ਕਿਸੇ ਪਸ਼ੂ ਦੀ ਚਵਾਈ ਨਹੀਂ ਹੋਈ ਵੀ।
ਹਾਂ ਠੀਕ ਆ ਬਾਈ।
ਹਾਂਜੀ,
ਤੇ ਖੁੱਲੀ ਰਹਿੰਦੀ ਕਰਕੇ ਥੋੜਾ ਜਿਹਾ ਅੱਜ ਧਲਿਆਰਾ ਪਾਇਆ ਤਾਂ ਹੀ ਥੋੜਾ ਭੱਜਦੀ ਸੀਗੀ। ਚੰਗੀ ਆ ਬੜ, ਬਾਈ ਦੇ ਫਾਰਮ ਦੀ ਵੜ ਆ, ਬੱਚਾ ਹੀ ਵੱਛੀ ਆ, ਵੱਛੀ ਵੀ ਚੰਗੀ ਆ ਬਾਈ। ਤੇ ਕਿਸੇ ਵੀਰ ਨੂੰ ਵੜ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ। ਮੁੱਲ ਜਿਹੜਾ ਬਾਈ ਨੇ ਨੱਬੇ ਹਜ਼ਾਰ ਰੁਪਇਆ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਇਹ ਪੈਰ ਤੇ ਕੀ ਵੱਜ ਗਿਆ ਸੀ ਬਈ?
ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।